ਸਰਕਾਰਾਂ ਬਦਲ ਗਈਆਂ, ਲੇਕਿਨ ਹਾਲਾਤ ਉਦਾਂ ਦੇ ਉਦਾਂ ਹੀ ਇਸ ਟਾਈਮ ਮੌਜੂਦ ਨੇ। ਅਸੀਂ ਖੜੇ ਹਾਂ ਫਿਰੋਜ਼ਪੁਰ ਕਸੂਰੀ ਗੇਟ ਤੋਂ ਲੈ ਕੇ ਮਮਦੋਟ ਤੱਕ ਜਿਹੜੀ ਸੜਕ ਹੈ ਕੁੰਡੇ ਪਿੰਡ ਵਾਲੀ, ਉਹ ਉੱਥੇ ਮੌਜੂਦ ਆ। ਤੁਸੀਂ ਪਹਿਲਾਂ ਤਸਵੀਰਾਂ ਰਾਹੀਂ ਹਾਲਾਤ ਦੇਖੋ, ਸੜਕ ਦੇ ਹਾਲਾਤ ਕਿੱਦਾਂ। ਇਹ ਵਾਲੇ ਮੋਟਰਸਾਈਕਲ ਤੇ ਭਾਈ ਸਾਹਿਬ ਆ ਰਹੇ, ਦੇਖੋ ਕਿਸ ਤਰ੍ਹਾਂ ਖੱਡੇ ਹੈ। ਇਸ ਜਗ੍ਹਾ ਦੇ ਉੱਪਰ ਕਹਿ ਹੀ ਨਹੀਂ ਸਕਦੇ ਕਿ ਅਸੀਂ ਸੜਕ ਹੈਗੀ ਹੈ। ਹਾਲਾਤ ਇੰਨੇ ਖਰਾਬ ਹੋ ਚੁੱਕੇ ਨੇ ਕਿ ਸੜਕ ਜਿਹੜੀ ਹੈ ਉਹ ਥੱਲੋਂ ਤੱਕਰ, ਅਗਰ ਆਪਾਂ ਗੱਲ ਕਰੀਏ ਤੇ ਤੁਹਾਨੂੰ ਦਿਖਾਣੇ ਆ ਕਿ ਆਹ ਦੇਖੋ, ਇਹ ਬਜਰੀ ਹੈ। ਆਹ ਦੇਖੋ, ਬਜਰੀ ਤੋਂ ਬਾਅਦ ਆ ਮਿੱਟੀ ਆ ਚੁੱਕੀ ਹੈ ਔਰ ਸਾਰੀ ਰੋੜੀ ਦਿਖ ਰਹੀ ਹੈ। ਇਦਾਂ ਦੇ ਹਾਲਾਤ ਫਿਰੋਜ਼ਪੁਰ ਕਸੂਰੀ ਗੇਟ ਤੋਂ ਲੈ ਕੇ ਮਮਦੋਟ ਤੱਕਰ ਜਿਹੜੇ ਹਾਲਾਤ ਇਦਾਂ ਦੇ ਬਣੇ ਆ, ਕਮ ਸੇ ਕਮ ਪੈਂਤੀ ਤੋਂ ਚਾਲੀ ਪਿੰਡ ਇਸ ਸੜਕ ਦੀ ਲਪੇਟ 'ਚ ਆਉਂਦੇ ਨੇ ਔਰ ਇਸ ਤਰ੍ਹਾਂ ਹੀ ਖੱਡੇ ਜਿਹੜੇ ਨੇ ਹਰ ਰੋਡ ਤੇ ਜਿਹੜੇ ਉਹ ਬਣੇ ਹੋਏ ਨੇ। ਬਹੁਤ ਵੱਡੇ ਵੱਡੇ ਖੱਡੇ ਨੇ। ਕਿੰਨੀ ਵਾਰੀ ਸਰਕਾਰਾਂ ਨੂੰ ਲੋਕ ਕਹਿ ਚੁੱਕੇ ਆ, ਚਿੱਠੀਆਂ ਲਿਖ ਚੁੱਕੇ ਆ, ਲੇਕਿਨ ਹੱਲ ਕੋਈ ਨਜ਼ਰ ਇਹਦਾ ਨਹੀਂ ਆਉਂਦਾ। ਗੱਲਬਾਤ ਕਰਾਂਗੇ ਪਿੰਡਾਂ ਦੇ ਨਾਲ, ਵਾਸੀਆਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਜਿਹੜਾ ਉਹ ਕੀ ਕਹਿਣਾ ਇਹਦੇ ਬਾਰੇ, ਕੀ ਕਹਿੰਦੇ ਨੇ। ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਸਰਦਾਰ ਟਹਿਲ ਸਿੰਘ ਜੀ।
ਇਹ ਟਹਿਲ ਸਿੰਘ ਜੀ, ਪਹਿਲੇ ਤਾਂ ਗੱਲ ਕਰਾਂਗੇ ਜੀ ਇਸ ਰੋਡ ਦੀ। ਕਿੰਨੇ ਕੁ ਜਿਹੜੇ ਪਿੰਡ ਇਸ ਰੋਡ ਨੂੰ ਲੱਗਦੇ ਨੇ, ਫਿਰੋਜ਼ਪੁਰ ਤੋਂ ਮਮਦੋਟ ਲੱਗਦੇ?
ਇਹ ਵੇਖੋ ਜੀ, ਕਸੂਰੀ ਗੇਟ ਤੋਂ ਲੈ ਕੇ ਤੇ ਮਮਦੋਟ ਏਰੀਆ ਸਾਰਾ ਤੇ ਖੁੰਦਰਧਾਰ ਗੱਟੀ, ਇਹ ਘੱਟੋ ਘੱਟ ਪੈਂਤੀ ਚਾਲੀ ਪਿੰਡਾਂ ਨੂੰ ਇਹ ਰੋਡ ਜਾਂਦਾ, ਜੋ ਕਿ ਰੋਡ ਬਿਲਕੁਲ ਨਿਕੰਮਾ ਹੋਇਆ ਪਿਆ, ਖਰਾਬ ਹੋਇਆ ਪਿਆ। ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਅੱਠ ਦਸ ਸਾਲ ਤੋਂ। ਅਸੀਂ ਬਹੁਤ ਔਖੇ ਆ, ਇੱਥੇ ਐਕਸੀਡੈਂਟ ਵੀ ਹੁੰਦੇ ਨੇ, ਚੌੜਾ ਵੀ ਘੱਟ ਏ, ਬਿਲਕੁਲ ਟੁੱਟਾ ਪਿਆ, ਨਖਸਤਾ ਹੋਇਆ ਪਿਆ। ਇਹ ਸ਼ੁਰੂ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਯੋਜਨਾ 'ਚ ਬਣਿਆ ਸੀ, ਉਸ ਤੋਂ ਬਾਅਦ ਕਿਸੇ ਇੱਥੇ ਆਣ ਕੇ ਸਾਡੀ ਕੋਈ ਸੋਝੀ ਨਹੀਂ ਲਈ। ਅਸੀਂ ਆਪਦਾ ਖਰਚਾ ਕਰਕੇ ਇਹ ਜਿਹੜਾ ਗੰਦਾ ਨਾਲਾ, ਇਹਦਾ ਪਾਣੀ ਰੋਕਿਆ ਹੈ ਸੜਕ ਨੂੰ ਬਚਾਉਣ ਦੀ ਖਾਤਰ।
ਕੀ ਕੀ ਇਹ ਗੰਦਾ ਨਾਲਾ ਹੀ ਜਿਹੜਾ ਉਸ ਰੋਡ ਨੂੰ ਖਰਾਬ ਕਰਦਾ?
ਹਾਂਜੀ, ਇਹ ਜਿਹੜਾ ਗੰਦਾ ਨਾਲਾ, ਇਹ ਸੜਕ ਦਾ ਸਾਰਾ ਮਤਲਬ ਇਹ ਇਹਦਾ ਜਿਹੜਾ ਹਿੱਸਾ ਮਤਲਬ ਖਤਰੇ ਬਣਿਆ ਵੀ ਇਹ ਸਾਰੀ ਸੜਕ ਨੂੰ ਇਹੀ ਤੋੜਦਾ ਗੰਦਾ ਨਾਲਾ ਹੀ। ਇਹਦੇ ਤੋੜਨ ਦੇ, ਪਾਣੀ ਦੇ ਟੁੱਟਣ ਦੇ ਬਾਵਜੂਦ ਸਾਰਾ ਰੋਡ ਖਤਮ ਹੋ ਜਾਂਦਾ।
ਜੇਕਰ ਗੱਲ ਕਰੀਏ, ਤੁਹਾਡੇ ਵੱਲੋਂ ਵਾਸੀਆਂ, ਪਿੰਡ ਵਾਸੀਆਂ ਵੱਲੋਂ ਕੋਈ ਸਰਕਾਰ ਨੂੰ ਨਹੀਂ ਕਿਹਾ ਗਿਆ ਜਾਂ ਇੱਥੇ ਦਫ਼ਤਰਾਂ 'ਚ ਨਹੀਂ ਮਿਲਿਆ ਗਿਆ?
ਵੇਖੋ ਜੀ, ਅਸੀਂ ਮਿਲਨੇ ਆ, ਕੋਈ ਸਾਡੀ ਜੂੰ ਨਹੀਂ ਸਰਕਦਾ। ਅਗਲੇ ਸਾਨੂੰ ਇੱਕ ਵਾਰੀ ਕਹਿ ਦਿੰਦੇ ਨੇ ਹਾਂ ਬਣ ਗਈ ਹੈ ਜੀ, ਮਨਜ਼ੂਰ ਹੋ ਗਈ ਹੈ ਜੀ। ਇੱਥੇ ਅੱਜ ਤੱਕ ਸਾਨੂੰ ਤਾਂ ਇੰਨਾ ਚਿਰ ਹੋ ਗਿਆ, ਕੋਈ ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੈਗੀ।
ਕੋਈ ਸਰਕਾਰੀ ਦਰਬਾਰੇ?
ਕੋਈ ਸਰਕਾਰੀ ਦਰਬਾਰ ਇੱਥੇ ਕੋਈ ਵੀ ਨਹੀਂ ਆਉਂਦਾ। ਇੱਥੇ ਆਣ ਕੇ ਆਉਂਦੇ ਨੇ, ਗੇੜਾ ਮਾਰ ਕੇ ਚਲੇ ਜਾਂਦੇ ਨੇ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਮੌਜੂਦਾ ਐਮਐਲਏ ਜਾਂ ਕੋਈ ਹੋਰ ਸਿਆਸੀ ਬੰਦਾ?
ਕੋਈ ਵੀ ਸਿਆਸੀ ਬੰਦਾ ਹੀ, ਭੁੱਲਰ ਸਾਹਿਬ ਬਣੇ ਨੇ, ਉਹ ਇੱਥੋਂ ਗੇੜਾ ਮਾਰ ਕੇ ਚਲੇ ਜਾਂਦੇ ਜੀ, ਬਣੇਗੀ ਬਣੇਗੀ, ਬਸ ਅਸੀਂ ਵੇਂਹਦੇ ਰਹਿ ਜਾਂਦੇ, ਕੋਈ ਨਹੀਂ ਬਣਦੀ।
ਗੱਲਬਾਤ ਕਰਦੇ ਹਾਂ ਹੋਰ ਵਾਸੀਆਂ ਨਾਲ ਵੀ ਵੀ ਆਖਰ ਜਿਹੜੀ ਹੈ ਉਹ ਕਦੋਂ ਇਹ ਸੜਕ ਬਣੀ ਸੀ ਔਰ ਕੀ ਹਾਲਾਤ ਨੇ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਜੀ, ਕਦੋਂ ਇਹ ਸੜਕ ਬਣੀ ਸੀ ਔਰ ਹਾਲਾਤ ਕਿਸ ਤਰ੍ਹਾਂ ਦੇ ਨੇ?
ਆ ਦੋ ਹਜ਼ਾਰ ਤੇਰਾਂ ਚ ਸੁਖਪਾਲ ਸਿੰਘ ਇਹਨਾਂ ਨੂੰ ਸੈਂਟਰ ਕੋਟੇ ਚ ਪਾ ਕੇ ਗਿਆ ਸੀਗਾ, ਐਮਐਲਏ ਮੌਜੂਦਾ ਸੀਗਾ, ਤੇ ਦੋ ਹਜ਼ਾਰ ਚੌਦਾਂ ਦੀ ਸੜਕ ਬਣੀ ਹੈ ਮੋਦੀ ਦੇ ਆਉਣ ਤੋਂ ਪਹਿਲਾਂ ਦੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਇਹਦਾ ਕੋਈ ਇੱਕ ਵਾਰੀ ਰਿਪੇਅਰਿੰਗ ਹੋਈ ਆ, ਉਹ ਵੀ ਲਾਸਟ ਤੇ ਆਣ ਕੇ ਕੀਤੀ ਆ, ਉਹ ਵੀ ਕਹਿ ਕਹਿ ਕੇ ਕਰਵਾਈ ਸੀਗੀ ਅਸੀਂ, ਮਤਲਬ ਚਿੱਠੀਆਂ ਪਾ ਪਾ ਕੇ ਕਹਿ ਕਹਿ ਕੇ, ਉਹ ਵੀ ਇੱਕ ਵਾਰੀ ਪੱਚ ਜੇ ਲਾ ਕੇ, ਮਤਲਬ ਜਿਵੇਂ ਆ ਖੱਡੇ ਪਏ ਨੇ ਪੈਂਚ ਜੇ ਲਾ ਕੇ ਚਲ ਗਿਆ, ਮਤਲਬ ਉਸ ਤੋਂ ਬਾਅਦ ਕੋਈ ਨਹੀਂ ਕੀ ਸੁਣਵਾਈ ਹੋਈ।
ਹੂੰ ਹੂੰ ਕੋਈ ਤੁਹਾਡੇ ਵੱਲੋਂ ਕੋਈ ਸਰਕਾਰ ਨੂੰ ਕੋਈ ਲਿਖਿਆ ਗਿਆ ਹੋਵੇ, ਕਿਸੇ ਨੂੰ ਮਿਲਿਆ ਗਿਆ ਹੋਵੇ?
ਇਹ ਤੋਂ ਪਹਿਲਾਂ ਪ- ਆਪਣੇ ਐਮਐਲਏ ਪਿੰਕੀ ਸੀਗੇ, ਪਿੰਕੀ ਆਏ ਦੋ ਵਾਰੀ, ਪਰਮਿੰਦਰ ਸਿੰਘ ਪਿੰਕੀ ਨੇ ਵੀ ਮਤਲਬ ਕੋਈ ਹੁਣ ਸੁਣਵਾਈ ਨਹੀਂ ਕੀਤੀ।
ਹੂੰ ਹੂੰ
ਉਹ ਤੋਂ ਬਾਅਦ ਹੁਣ ਮੌਜੂਦਾ ਐਮਐਲਏ ਆਹ ਤਾਂ ਮਤਲਬ ਗੇੜਾ ਹੀ ਨਹੀਂ ਮਾਰਦਾ, ਰਮੇਸ਼ ਸਿੰਘ ਭੁੱਲਰ ਜੀ।
ਹੂੰ
ਠੀਕ ਆ, ਅਸੀਂ ਚਲੋ ਖੁਦ ਸਾਡੀ ਹਿੰਮਤ ਇਹੀ ਹੁੰਦੀ ਆ ਵੀ ਸੋ ਚਿੱਠੀਆਂ ਪਾਈ ਜਾਈਏ।
ਹੂੰ
ਅਸੀਂ ਦੋ ਹਜ਼ਾਰ ਅਠਾਰਾਂ ਦੀਆਂ ਚਿੱਠੀਆਂ ਪਾਉਣ ਲੱਗੇ, ਛੇ ਸੱਤ ਚਿੱਠੀਆਂ ਪਾ ਚੁੱਕੇ ਆ, ਤੇ ਪਿਛਲੇ ਚਾਰ ਕੁ ਮਹੀਨੇ ਹੋ ਗਏ ਆ, ਹੁਣ ਜਵਾਬ ਆਇਆ ਉਹਨਾਂ ਦਾ ਵੀ ਅਸੀਂ ਦੋ ਹਜ਼ਾਰ ਛੱਬੀ 'ਚ ਇਹਨੂੰ ਬਣਾਵਾਂਗੇ।
ਹੂੰ ਮਤਲਬ ਹੱਲੇ ਸਾਲ ਲੱਗੂਗਾ।
ਪਰ ਅਗਰ ਅੱਲੇ ਫਿਰ ਉਹਨਾਂ ਸਾਲ ਪਾ ਦਿੱਤਾ। ਦੋ ਹਜ਼ਾਰ ਚੌਵੀ 'ਚ ਵੀ ਜਵਾਬ ਆਇਆ ਸੀਗਾ, ਉਧਰ ਜਵਾਬ ਆਇਆ ਸੀ ਦੋ ਹਜ਼ਾਰ ਪੱਚੀ 'ਚ ਅਸੀਂ ਬਣਾਵਾਂਗੇ ਬਣਾਵਾਂਗੇ।
ਕੀ ਲੱਗਦਾ ਹੈ ਹਾਲਾਤ ਦੋ ਹਜ਼ਾਰ ਚੌਦਾਂ ਤੋਂ ਬਣੀ, ਦੋ ਹਜ਼ਾਰ ਪੱਚੀ, ਗਿਆਰਾਂ ਸਾਲ ਹੋ ਗਏ, ਹੱਲੇ ਵੀ ਸਾਲ ਲੱਗੂਗਾ।
ਹਾਂਜੀ ਹਾਂਜੀ।
ਇਦਾਂ ਕਿਵੇਂ ਲੋਕ ਇੱਥੇ ਆਉਂਦੇ ਆ ਜਾਂਦੇ ਆ?
ਲੋਕ ਜੀ ਸਭ ਤੋਂ ਵੱਡਾ ਮਸਲਾ ਤਾਂ ਨਾਲੇ ਦਾ ਜੀ, ਕਿਉਂਕਿ ਨਾਲਾ ਵੀ ਇੰਨਾ ਕੁ ਪਹਿਲਾਂ ਚਾਰ ਫੁੱਟ ਥੱਲੇ ਸੀਗਾ ਜੀ, ਹੁਣ ਸੜਕ ਤੋਂ ਚਾਰ ਫੁੱਟ ਉੱਪਰ ਵਗਦੇ ਜੀ, ਤੇ ਜਦੋਂ ਮੀਂਹ ਬਾਰਿਸ਼ ਆਉਂਦਾ ਵੀ ਸਾਰਾ ਪਾਣੀ ਚਿੱਕੜ ਸਾਰਾ ਸੜਕ ਤੇ ਜਾਂਦਾ ਹੈ।
ਹੂੰ
ਠੀਕ ਹੈ, ਹੁਣ ਜਦੋਂ ਨਾਲਾ ਬਣੂਗਾ ਫੇਰ ਹੀ ਆਪਾਂ ਮਤਲਬ ਨਾਲ ਨਾਲੇ ਦੇ ਵੀ ਸਾਡੀ ਸੋਚ ਆ ਵੀ ਨਾਲੇ ਵੀ ਬਣਾਈਏ।
ਕਿਨਾਰਿਆਂ ਤੇ ਜਿਹੜੀ ਮਿੱਟੀ ਪਾਈ ਗਈ ਹੈ, ਇਹ ਕਿੰਦੇ ਵੱਲੋਂ ਪਾਈ ਗਈ ਹੈ?
ਹਾਂਜੀ ਹਾਂਜੀ, ਉਸ ਖੁਦ ਅਸੀਂ ਆਪਦੀਆਂ ਜੇਸੀਬੀਆਂ ਲਾ ਕੇ ਆਪਦਾ ਪੈਸਾ ਇਕੱਠਾ ਕਰਕੇ ਜ਼ਿਮੀਂਦਾਰਾਂ, ਕਿਉਂਕਿ ਜਿਹੜਾ ਸਾਰਾ ਨੁਕਸਾਨ ਆ ਜ਼ਿਮੀਂਦਾਰਾਂ ਨੂੰ ਹੁੰਦਾ ਪੈਲੀਆਂ 'ਚ, ਆਪ ਖੁਦ ਕਰਾ ਕੇ ਸਾਰਾ ਕਿਨਾਰਾ ਭਰ ਕੇ ਵੀ ਜਿਹੜਾ ਪਾਣੀ ਟੁੱਟਦਾ ਪੈਲੀਆਂ 'ਚ ਨਾ ਜਾਵੇ, ਇਸ ਕਰਕੇ ਸਾਰਾ ਆਪ ਹੀ ਪੈਸਾ ਇਕੱਠਾ ਕਰਕੇ ਲਾਉਣੇ।
ਹੂੰ ਜੇ ਗੱਲ ਕਰੀਏ ਇਸ ਰੋਡ ਦੇ ਉੱਪਰ ਕੋਈ ਐਵੇਂ ਦੇ ਪੰਪ ਜਾਂ ਕੁਝ ਲੱਗੇ ਹੋਏ ਨੇ ਜਿੱਥੇ ਕੋਈ ਅਦਰਕ ਧੋ ਰਿਹਾ, ਕੋਈ ਆਲੂ ਧੋ ਰਿਹਾ, ਉਹ ਵੀ ਸਾਰਾ ਪਾਣੀ ਇੱਥੇ ਆ।
ਹਾਂਜੀ, ਉਹ ਵੀ ਸਾਰਾ ਪਾਣੀ ਨਾਲੇ 'ਚ ਜਾਂਦਾ ਜੀ। ਜਿੰਨੇ ਵੀ ਡਾਗੇ ਆਲੂ ਉਲੂ ਧੋਂਦੇ ਨੇ, ਜਿਹੜਾ ਵੀ ਅਰਬੀ ਧੋਂਦੀ ਆ, ਸਾਰਾ ਪਾਣੀ ਨਾਲੇ 'ਚ ਜਾਂਦਾ, ਜਿਹਦੇ ਕਰਕੇ ਮਤਲਬ ਨਾਲਾ ਛੇਤੀ ਭਰ ਜਾਂਦਾ।
ਹੂੰ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਪਿੰਡ ਵਾਸੀਆਂ ਨੇ ਆਪ ਇਹਦੇ ਉੱਪਰ ਕੀਤੀ ਹੈ। ਇਹ ਉਹ ਨਾਲਾ ਜਿਹਦੀ ਗੱਲ ਕੀਤੀ ਜਾ ਰਹੀ ਹੈ। ਇਸ ਨਾਲੇ ਦੀ ਜਿਹੜੀ ਪਹਿਲੇ ਡੂੰਘਾਈ ਦੱਸੀ ਜਾ ਰਹੀ ਸੀ ਕਿ ਚਾਰ ਫੁੱਟ ਥੱਲੇ ਸੀ, ਚਾਰ ਫੁੱਟ ਥੱਲੇ ਡੂੰਘਾਈ ਸੀ, ਹੁਣ ਇਹ ਜ਼ਮੀਨ ਤੋਂ ਚਾਰ ਫੁੱਟ ਉੱਪਰ ਹੈ। ਔਰ ਜਿਹੜੀ ਇਹ ਮਿੱਟੀ ਹੈ ਇਹਦੀ, ਇਹ ਪਿੰਡ ਵਾਸੀਆਂ ਨੇ ਆਪ ਕਿਨਾਰਿਆਂ ਦੀ ਮਿੱਟੀ ਪਾਈ ਹੈ, ਕਿਉਂਕਿ ਇਹਦਾ ਗੰਦਾ ਪਾਣੀ ਸੜਕਾਂ ਤੇ ਆਂਦਾ ਸੀ ਔਰ ਉਹਦੇ ਆਣ ਕਰਕੇ ਸੜਕ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਇਹਦਾ ਵੀ ਕੋਈ ਹੱਲ ਜਿਹੜਾ ਨਹੀਂ ਨਿਕਲਦਾ। ਯਾਨੀ ਕਿ ਗਿਆਰਾਂ ਸਾਲ ਤੋਂ ਅਗਰ ਆਪਾਂ ਕਹੀਏ ਤੇ ਪੈਂਤੀ ਚਾਲੀ ਪਿੰਡ ਉਹ ਜਿਹੜੇ ਹੈ ਉਹ ਨਰਕ ਹੀ ਭੋਗ ਰਹੇ ਹੈ, ਕਿਉਂਕਿ ਇਹ ਸੜਕ ਇੰਨੀ ਹਾਲਾਤ ਮਾੜੇ ਨੇ, ਅਗਰ ਕੋਈ ਬੰਦਾ ਭੁੱਲ ਭੁਲੇਖੇ ਆਪਰੇਸ਼ਨ ਕਰਕੇ ਇਸ ਰੋਡ ਤੇ ਚੜ੍ਹ ਜਾਏਗਾ ਤੇ ਇਹਦਾ ਸ਼ਰਤੀਆ ਇਹ ਵੀ ਗੱਲ ਹੈ ਕਿ ਉਹਦਾ ਦੁਬਾਰਾ ਆਪਰੇਸ਼ਨ ਜ਼ਰੂਰ ਹੋਏਗਾ, ਕਿਉਂਕਿ ਟਾਂਕੇ ਬਚਣੇ ਹੀ ਨਹੀਂ, ਖੁੱਲ ਜਾਣੇ ਆ। ਇਸ ਰੋਡ ਤੇ ਆ ਕੇ ਦੇਖੋ ਕਿ ਕਿੰਨੇ ਮਾੜੇ ਹਾਲਾਤ ਨੇ ਇਸ ਪਿੰਡ ਦੇ। ਗੱਲਬਾਤ ਹੋਰ ਵੀ ਕਰਦੇ ਆ ਪਿੰਡ ਵਾਸੀਆਂ ਦੇ ਨਾਲ ਵੀ ਉਹਨਾਂ ਦਾ ਕੀ ਕਹਿਣਾ ਹੈ। ਇੱਥੇ ਗੁਰਦੁਆਰਾ ਸਾਹਿਬ ਵੀ ਹੈ, ਉਹ ਵੀ ਬਿਲਕੁਲ ਸੜਕ ਦੇ ਨਾਲ ਹੀ ਹੈ। ਬਾਈ, ਕੀ ਨਾਮ ਹੈ ਜੀ?
ਨਰਿੰਦਰ ਸਿੰਘ।
ਇਹ ਗੁਰਦੁਆਰਾ ਸਾਹਿਬ ਨਾਲ ਹੈ, ਰੋਡ ਇੰਨੀ ਖਰਾਬ ਹੈ, ਨਾਲਾ ਓਵਰਫਲੋ ਹੁੰਦਾ ਹੈ, ਕੀ ਕਹਿਣਾ ਤੁਹਾਡਾ?
ਇਹਦਾ ਜੀ ਇੰਤਜ਼ਾਮ ਹੋਣਾ ਚਾਹੀਦਾ ਜੀ, ਨਾਲਾ ਬੰਦ ਕਰੋ, ਅੰਡਰਗਰਾਉਂਡ ਕਰਕੇ ਫਿਰ ਸੜਕ ਬਣਨੀ ਚਾਹੀਦੀ। ਬਹੁਤ ਹਾਲਾਤ ਮਾੜੇ ਹੋ ਚੁੱਕੇ ਨੇ।
ਹੁਣ ਜੇ ਵੇਖਿਆ ਜਾਵੇ ਤਾਂ ਗੁਰਦੁਆਰਾ ਸਾਹਿਬ ਬਣ ਰਿਹਾ ਹੈ ਤੇ ਨਾਲ ਸੜਕ ਇੰਨੀ ਖਰਾਬ ਹੈ, ਉੱਤੋਂ ਨਾਲਾ ਇੰਨਾ ਗੰਦਾ, ਤੇ ਕੀ
ਬਹੁਤ ਜ਼ਿਆਦਾ ਜੀ, ਬਹੁਤ ਪਰੇਸ਼ਾਨੀ ਹੈ।
ਬੜੀ ਪਰੇਸ਼ਾਨੀ।
ਰਾਤ ਨੂੰ ਅਸੀਂ ਇੱਥੇ ਮੱਛਰ ਤੇ ਸੌਂਦੇ ਹਾਂ ਰਾਤ ਨੂੰ। ਤੁਹਾਡੇ ਕੋਲ ਇੱਥੇ ਆ ਕੇ ਮੰਤਰੀ ਪਵੇ ਨਾ ਤੇ ਦਿਨ ਚੜ੍ਹਦੇ ਨੂੰ ਖਤਮ ਹੋ ਜਾਏਗਾ, ਉੱਠਿਆ ਨਹੀਂ ਜਾਣਾ ਉਹਦੇ ਕੋਲੋਂ।
ਤੇ ਕੀ ਕੋਈ ਸੁਣਵਾਈ ਨਹੀਂ ਕਰਦਾ?
ਹਾਂ, ਕੋਈ ਨਹੀਂ ਆਉਂਦਾ ਇੱਥੇ। ਗਿਆਰਾਂ ਬਾਰਾਂ ਸਾਲ ਹੋ ਚਲੇ ਸੜਕ ਬਣੀ, ਮਾਜਬ ਤੋਂ ਮਗਰੋਂ ਆਇਆ ਨਹੀਂ ਕੋਈ। ਵੋਟਾਂ ਲੈ ਜਾਂਦੇ, ਵੋਟਾਂ ਲੈਂਦੇ ਪਿਓ ਕਹਿੰਦੇ ਨੇ, ਮੁੜ ਕੇ ਪਿਤਾ ਕਹਿਣਾ ਵੀ ਜਾਂਦੇ ਨੇ, ਕੋਈ ਨਹੀਂ ਆਉਂਦਾ ਮੁੜ ਕੇ। ਹਾਂ, ਕੋਈ ਨਹੀਂ ਇਸ ਆ ਕੇ ਪੁੱਛਦਾ।
ਦੇਖੋ ਕਿਸ ਤਰ੍ਹਾਂ ਅਸੀਂ ਪਹਿਲੇ ਵੀ ਇਹ ਗੱਲ ਕਹੀ ਸੀ ਵੀ ਸਰਕਾਰਾਂ ਜਿਹੜੀਆਂ ਨੇ ਉਹ ਆਉਂਦੀਆਂ ਨੇ, ਜਾਂਦੀਆਂ ਨੇ, ਕਈ ਸਰਕਾਰਾਂ ਆਈਆਂ ਨੇ, ਕਈ ਗਈਆਂ ਨੇ, ਲੇਕਿਨ ਸੁਣਵਾਈ ਇੱਥੇ ਕਿਸੇ ਨੇ ਨਹੀਂ ਕੀਤੀ। ਜਿਵੇਂ ਕਿ ਇਹ ਕਹਿ ਰਹੇ ਨੇ ਬਜ਼ੁਰਗ ਕਿ ਇੱਥੇ ਲੋਕ ਆਏ ਨੇ, ਐਸਾ ਨਹੀਂ ਕਿ ਐਮਐਲਏ ਨਹੀਂ ਆਏ ਜਾਂ ਹੋਰ ਬੰਦੇ ਨਹੀਂ ਆਏ, ਆਏ ਨੇ, ਗੇੜਾ ਮਾਰ ਕੇ ਚਲੇ ਜਾਂਦੇ ਆ, ਪਰ ਇਸ ਚੀਜ਼ ਦਾ ਹੱਲ ਪਰਮਾਨੈਂਟ ਉਹ ਕੋਈ ਨਹੀਂ ਹੈ। ਔਰ ਦੱਸਿਆ ਜਾ ਰਿਹਾ ਕਿ ਚਿੱਠੀਆਂ ਰਾਹੀਂ ਇਹ ਪਤਾ ਲੱਗਾ ਕਿ ਜਿਹੜਾ ਉੱਤੋਂ ਸੈਂਟਰ ਗਵਰਨਮੈਂਟ ਤੋਂ ਚਿੱਠੀ ਆਈ ਸੀ ਵੀ ਹੱਲੇ ਵੀ ਇੱਕ ਸਾਲ ਇਹਨੂੰ ਲੱਗੇਗਾ ਸੜਕ ਨੂੰ, ਅਗਰ ਇਹ ਨਾਲ ਦੀ ਨਾਲ ਇਹਨੂੰ ਬਣਾਇਆ ਜਾਏਗਾ ਜਾਂ ਇਹਨੂੰ ਠੀਕ ਕੀਤਾ ਜਾਏਗਾ। ਹਾਲੇ ਸਾਲ ਇੰਤਜ਼ਾਰ ਹੋਰ ਕਰਨਾ ਪਏਗਾ ਔਰ ਪਤਾ ਨਹੀਂ ਕਿੰਨਾ ਸੰਤਾਪ ਇਹਨਾਂ ਲੋਕਾਂ ਨੂੰ ਝੇਲਣਾ ਪਏਗਾ। ਇੱਕ ਗੱਲ ਹੋਰ ਤੁਹਾਨੂੰ ਦੱਸ ਦਈਏ ਕਿ ਇਸ ਰੋਡ ਦੇ ਉੱਪਰ ਐਕਸੀਡੈਂਟ ਵੀ ਬਹੁਤ ਹੁੰਦੇ ਆ। ਇਸੇ ਰੋਡ ਦੇ ਕਰਕੇ ਐਕਸੀਡੈਂਟ 'ਚ ਮਰਨ ਵਾਲੇ ਜਾਂ ਜ਼ਖਮੀ ਹੋਣ ਵਾਲੇ ਵੀ ਸਾਡੇ ਭੈਣ ਭਰਾ ਹੈ, ਉਹਨਾਂ ਦਾ ਵੀ ਨੁਕਸਾਨ ਜਿਹੜਾ ਇੱਥੇ ਹੋ ਰਿਹਾ ਇਸ ਸੜਕ ਨਾ ਬਣਨ ਦੇ ਕਰਕੇ।